ਕਬਹੂ ਨ ਬਿਸਰੈ ਹੀਏ ਮੋਰੇ ਤੇ, ਕਬਹੂ ਨ ਬਿਸਰੈ ਹੀਏ ਮੋਰੇ ਤੇ, ਕਬਹੂ ਨ ਬਿਸਰੈ ਹੀਏ ਮੋਰੇ ਤੇ, ਕਬਹੂ ਨ ਬਿਸਰੈ ਹੀਏ ਮੋਰੇ ਤੇ। ਕਬਹੂ ਨ ਬਿਸਰੈ ਹੀਏ ਮੋਰੇ ਤੇ, ਨਾਨਕ ਦਾਸ ਇਹੀ ਦਾਨ ਮੰਗਾ।
ਨਾਨਕ ਦਾਸ ਇਹੀ ਦਾਨ ਮੰਗਾ।
ਕਬਹੂ ਨ ਬਿਸਰੈ ਹੀਏ ਮੋਰੇ ਤੇ, ਕਬਹੂ ਨ ਬਿਸਰੈ ਹੀਏ ਮੋਰੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਪਾਵਨ ਤੇ ਪਵਿੱਤਰ ਨਿਸ਼ਾਨੀਆਂ, ਜੋ ਕਿ ਬਠਿੰਡੇ ਦੇ ਪਿੰਡ ਭਾਈ ਰੂਪਾ ਵਿਖੇ ਗੁਰੂ ਸਾਹਿਬ ਦੇ ਵੱਲੋਂ ਜਿਹੜਾ ਰੂਪ ਚੰਦ ਜੀ ਦੇ ਪਰਿਵਾਰ ਨੂੰ ਅ, ਦਿੱਤੀਆਂ ਗਈਆਂ ਸੀ ਤੋਹਫੇ ਦੇ ਵਜੋਂ, ਤੇ ਉਸ ਸਮੇਂ ਗੁਰੂ ਸਾਹਿਬ ਜੀ ਦੀ ਜਿਹੜੀ ਰੂਪ ਚੰਦ ਜੀ ਦੇ ਪਰਿਵਾਰ ਨਾਲ ਨੇੜਤਾ ਸੀ, ਉਹ ਬਹੁਤ ਜ਼ਿਆਦਾ ਸੀ। ਤੇ ਅੱਜ ਦੱਸ ਦਈਏ ਕਿ ਅ, ਗੁਰੂ ਸਾਹਿਬ ਦੀਆਂ ਇਹ ਪਾਵਨ ਤੇ ਪਵਿੱਤਰ ਨਿਸ਼ਾਨੀਆਂ ਸ਼ਹਿਰ ਅਹਿਮਦਗੜ੍ਹ ਦੇ ਵਿੱਚ ਪਹੁੰਚੀਆਂ ਨੇ। ਫਿਲਹਾਲ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਨੇ, ਤੁਹਾਨੂੰ ਦੱਸ ਦਈਏ ਕਿ ਪ੍ਰਬੰਧਕ ਕਮੇਟੀ ਦੇ ਨਾਲ ਤੇ ਉਹਨਾਂ ਦੀ ਚੌਦ੍ਹਵੀਂ ਪੀੜ੍ਹੀ ਹੈ ਜੋ ਗੁਰੂ ਸਾਹਿਬ ਨੇ ਨਿਸ਼ਾਨੀਆਂ ਜਿਨ੍ਹਾਂ ਨੂੰ ਭੇਟ ਕੀਤੀਆਂ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ, ਅੱਜ ਅਹਿਮਦਗੜ੍ਹ ਵਿਖੇ ਪਹੁੰਚੇ ਹੋ, ਅ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਜਿਹੜੀਆਂ ਪਾਵਨ ਤੇ ਪਵਿੱਤਰ ਨਿਸ਼ਾਨੀਆਂ ਨੇ, ਅ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਸੰਗਤਾਂ ਦਾ ਇੰਨਾ ਪਿਆਰ, ਤਿੰਨ ਕਿਲੋਮੀਟਰ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਇਦਾਂ ਮਤਲਬ ਸਤਿਕਾਰ ਕੀਤਾ ਵੀ ਗੁਰੂ ਸਾਹਿਬ ਨੂੰ ਆਪ ਹੀ ਆ ਰਹੇ ਨੇ। ਇੰਨੇ ਪਿਆਰ ਨਾਲ ਗੁਰੂ ਸਾਹਿਬ ਦੀ ਨਿਸ਼ਾਨੀਆਂ, ਜੋ ਕਿ ਗੁਰਦੁਆਰਾ ਸਿੰਘ ਸਭਾ ਵਿੱਚ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਬਾਅਦ ਚ ਬਿਰਾਜਮਾਨ ਕੀਤੀਆਂ, ਇੰਨੇ ਪਿਆਰ ਨਾਲ ਸੰਗਤ ਲੈ ਕੇ ਆਈ। ਗੁਰੂ ਸਾਹਿਬ ਜੀ ਦੇ ਸਤਿਕਾਰ ਵਿੱਚ ਕੋਈ ਕਮੀ ਨਹੀਂ ਸੀ ਅਤੇ ਸੰਗਤਾਂ ਦਾ ਜੋ ਪਿਆਰ ਸੀ ਨਾ ਜੀ ਗੁਰੂ ਪ੍ਰਤੀ, ਐ ਲਿਸ਼ਕਾਂ ਮਾਰ ਰਿਹਾ ਸੀ ਚਿਹਰੇ ਤੋਂ ਵੀ ਇੰਨੇ ਪਿਆਰ ਨਾਲ ਦਰਸ਼ਨ ਕਰ ਰਹੇ ਸੀ ਤੇ ਲਾਹਾ ਲੈ ਰਹੇ ਸੀ ਗੁਰੂ ਸਾਹਿਬ ਦੀ ਨਿਸ਼ਾਨੀ ਦਾ। ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਜਦੋਂ ਅਸੀਂ ਆਪਣੇ ਗੁਰੂ ਦੇ ਜੋ ਬਚਨ ਸੀ ਵੀ ਭਾਈ ਰੂਪ ਚੰਦ ਜੀ ਪ੍ਰਚਾਰ ਕਰੋ ਜਾ ਕੇ ਸਿੱਖੀ ਦਾ, ਜੋ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਦਿੱਤੀਆਂ ਸੀ, ਅਸੀਂ ਵੀ ਉਹਨਾਂ ਤੇ ਉਤਰ ਰਹੇ ਹਾਂ, ਪੂਰੇ ਉਤਰ ਰਹੇ ਹਾਂ ਜੀ। ਸਾਨੂੰ ਵੀ ਇਸ ਬਹੁਤ ਖੁਸ਼ੀ ਹੁੰਦੀ ਹੈ ਜੀ ਇਹ ਚੀਜ਼ਾਂ ਦੇਖ ਕੇ ਵੀ ਅਸੀਂ ਉਦਾਂ ਹੀ ਕਰ ਰਹੇ ਹਾਂ। ਜੋ ਗੁਰੂ ਸਾਹਿਬ ਨੇ ਕਿਰਪਾ ਕੀਤੀ।
ਬਾਬਾ ਜੀ, ਇਸ ਪਿੱਛੇ ਇਤਿਹਾਸ ਕੀ ਹੈ? ਕਿਵੇਂ ਤੁਹਾਡੇ ਪਰਿਵਾਰ ਦੇ ਨਾਲ ਜਿਹੜੀ ਗੁਰੂ ਸਾਹਿਬ ਦੀ ਨੇੜਤਾ ਜਿਹੜੀ ਵੱਧ ਜਾਂਦੀ ਹੈ?
ਇਹ ਜੋ ਇਹਦਾ ਇਤਿਹਾਸ ਹੈ ਬਹੁਤ ਲੰਮਾ ਜੀ। ਬੀਬੀ ਸੂਰਤੀ ਤੋਂ ਲੈ ਕੇ ਗੁਰੂ ਚੌਥੇ ਪਾਤਸ਼ਾਹ ਦੇ ਸਿੱਖ ਹੋਏ ਸੀ ਬਾਬਾ ਅਕਲ ਜੀ, ਉਹਨਾਂ ਦੀ ਬੀਬੀ ਸੀ, ਉਹਨਾਂ ਦੀ ਬੇਟੀ ਸੀ ਬੀਬੀ ਸੂਰਤੀ। ਉਹ ਮੰਨਦੇ ਸੀਗੇ ਮਤਲਬ ਵੀ ਗੁਰਸਿੱਖੀ ਦਾ, ਗੁਰੂ ਨਾਨਕ ਦੇਵ ਜੀ ਦੀ ਗੁਰਸਿੱਖੀ ਨੂੰ ਮੰਨਦੇ ਸੀ। ਅਤੇ ਬਾਬਾ ਭਾਈ ਰੂਪ ਚੰਦ ਜੀ ਜੋ ਕਿ ਇਹਨਾਂ ਦੇ ਪਿਤਾ ਸੀ ਭਾਈ ਸਾਧੂ ਜੀ, ਇਹ ਪੀਰਾਂ ਨੂੰ ਮੰਨਦੇ ਸੀ। ਗੁਰੂ ਛੇਵੇਂ ਪਾਤਸ਼ਾਹ ਦੀ ਕਿਰਪਾ ਨਾਲ ਇਹਨਾਂ ਜੀਵਨ ਬਦਲਿਆ ਵੀ ਇਹ ਸਿੱਖੀ ਨੂੰ ਮੰਨਣ ਲੱਗ ਗਏ ਅਤੇ ਪੀਰਾਂ ਨੂੰ ਮਟੀਆਂ ਨੂੰ ਘਰੋਂ ਕੱਢ ਦਿੱਤਾ। ਇਸ ਤੋਂ ਬਾਅਦ ਬਾਬਾ ਭਾਈ ਰੂਪ ਚੰਦ ਜੀ ਦਾ ਜਨਮ ਹੁੰਦਾ। ਗੁਰੂ ਛੇਵੇਂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਉਹਨਾਂ ਨਾਮ ਕਰਨ ਤੋਂ ਲੈ ਕੇ ਪਿੰਡ ਵਸਾਉਣ ਤੱਕ ਗੁਰੂ ਸਾਹਿਬ ਜੀ ਦੇ ਨਾਲ ਹੀ ਰਹਿੰਦੇ ਨੇ ਬਾਬਾ ਭਾਈ ਰੂਪ ਚੰਦ ਜੀ। ਛੋਟੀ ਉਮਰਾਂ ਵਿੱਚ ਹੀ ਗੁਰੂ ਸਾਹਿਬ ਜੀ ਬੁੱਕਲ ਵਿੱਚ ਖੇਡੇ ਅਤੇ ਇਸ ਤੋਂ ਬਾਅਦ ਗੁਰੂ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸੇਵਾਵਾਂ ਨਿਭਾਈ ਬਾਬਾ ਭਾਈ ਰੂਪ ਚੰਦ ਜੀ ਨੇ।
ਬਾਬਾ ਜੀ, ਤੁਸੀਂ ਚੌਦ੍ਹਵੀਂ ਪੀੜ੍ਹੀ ਦੇ ਵਿੱਚੋਂ ਕਿਵੇਂ ਮਹਿਸੂਸ ਕਰਦੇ ਹੋ ਜੋ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ ਤੁਹਾਡੇ ਪਰਿਵਾਰ ਦੁਆਰਾ ਹਾਲੇ ਤੱਕ ਸਾਂਭ ਸੰਭਾਲ ਕੀਤੀ ਜਾ ਰਹੀ ਹੈ?
ਹਾਂਜੀ, ਦਾਸ ਦੇ ਦਾਦਾ ਜੀ ਭਾਈ ਬਲਵੀਰ ਸਿੰਘ ਬਾਰ੍ਹਵੀਂ ਪੀੜ੍ਹੀ ਬਾਬਾ ਭਾਈ ਰੂਪ ਚੰਦ ਜੀ ਦੀ, ਜੋ ਕਿ ਉੱਥੇ ਸਥਾਨ ਸੀ ਭਾਈ ਗੁਰੂ ਮੋੜੀ ਸਾਹਿਬ, ਗੁਰੂ ਸਾਹਿਬ ਜੀ ਨੇ ਜੋ ਗੱਡੀ ਸੀ ਆਪ ਕਿਹਾ ਸੀ ਇਹ ਜੜ੍ਹਾਂ ਪਤਾਲ ਜਲਾਤੀਆਂ, ਉਹ ਸਥਾਨ ਦੀ ਸੇਵਾ ਸਾਰੀ ਹੁਣ ਪੂਰੀ ਵਧੀਆ ਤਰੀਕੇ ਨਾਲ ਸਥਾਨ ਦੀ ਸੰਪੂਰਨ ਹੋ ਗਈ ਹੈ ਜੀ। ਵਧੀਆ ਸਥਾਨ ਬਣ ਗਏ ਨੇ, ਸੰਗਤਾਂ ਆਉਂਦੀਆਂ ਨੇ ਅਤੇ ਜੋ ਬਾਕੀ ਜੋ ਨਿਸ਼ਾਨੀਆਂ ਸੀ ਗੁਰੂ ਸਾਹਿਬ ਦੇ ਬਰਤਨ ਉਹ ਉੱਥੇ ਸ਼ੁਭ ਸ਼ੋਭਿਤ ਨੇ ਅਤੇ ਜੋ ਬਾਕੀ ਨਿਸ਼ਾਨੀ ਨੇ ਉਹ ਸਾਡੇ ਘਰ ਅਤੇ ਹੋਰ ਇੱਕ ਦੋ ਪਰਿਵਾਰਾਂ ਵਿੱਚ ਹੈਗੀਆਂ ਨੇ ਜੀ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ। ਅਸੀਂ ਬਹੁਤ ਆਪਦੇ ਆਪ ਨੂੰ ਫਕਰ ਦਾ ਮਹਿਸੂਸ ਕਰਦੇ ਹਾਂ ਵੀ ਜਿਵੇਂ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਹੋਈਆਂ ਸੀ, ਜਿਵੇਂ ਗੁਰੂ ਸਾਹਿਬ ਜੀ ਨੇ ਪਰਿਵਾਰ ਨੂੰ ਬਖਸ਼ਿਸ਼ਾਂ ਕੀਤੀਆਂ ਸੀ, ਉਵੇਂ ਹੀ ਨਿਭਾ ਰਹੇ ਹਾਂ ਅਤੇ ਅੰਦਰੋਂ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ ਵੀ ਗੁਰੂ ਸਾਹਿਬ ਦੀ ਇੰਨੀ ਕਿਰਪਾ ਪਰਿਵਾਰ ਤੇ ਵੀ ਸਾਨੂੰ ਤਾਰ ਦਿੱਤਾ। ਇੰਨਾ ਬਸ ਅਸੀਂ ਬਿਆਨ ਨਹੀਂ ਕਰ ਸਕਦੇ ਸ਼ਬਦਾਂ ਵਿੱਚ।
ਅੱਜ ਨਗਰ ਦੇ ਵਿੱਚ ਪਹੁੰਚੇ ਅਹਿਮਦਗੜ੍ਹ ਦੇ ਵਿੱਚ, ਕਿਵੇਂ ਦਾ ਜਿਹੜਾ ਮਾਣ ਸਤਿਕਾਰ ਦੇਖਣ ਨੂੰ ਮਿਲਿਆ ਮਿਲਿਆ ਸੰਗਤਾਂ ਦੇ ਵੱਲੋਂ ਜੀ?
ਅਸੀਂ ਪੂਰੇ ਇੰਡੀਆ ਦਾ ਟੂਰ ਕੱਢਿਆ ਸੀਗਾ ਜੀ, ਜਿਹਦੇ ਵਿੱਚ ਭਾਈ ਸਾਹਿਬ ਨੇ ਵੀਡੀਓ ਵੇਖੀਆਂ ਅਤੇ ਇਹ ਗੁਰੂ ਸਾਹਿਬ ਦਾ ਉਪਰਾਲਾ ਕੀਤਾ ਭਾਈ ਗੁਰਪ੍ਰੀਤ ਸਿੰਘ ਜੀ ਨੇ ਅਤੇ ਬਾਕੀ ਸਾਰੇ ਵੀਰ ਭਰਾਵਾਂ ਨੇ ਰਲ ਕੇ, ਇੱਥੋਂ ਦੀ ਕਮੇਟੀ ਨੇ ਰਲ ਕੇ ਵੀ ਜੋ ਇੰਨਾ ਲਾਹਾ ਸੰਗਤ ਲੱਖਾਂ ਦੀ ਗਿਣਤੀ ਵਿੱਚ ਖੱਟਿਆ ਜਾ ਜਾ ਕੇ ਅਸੀਂ ਅੱਡ ਅੱਡ ਸਟੇਟਾਂ ਵਿੱਚ, ਵੀ ਉਹ ਉੱਪਰ ਜਿਹੜਾ ਲਾਹਾ ਇੱਥੇ ਦੀ ਸੰਗਤ ਵੀ ਖੱਟੇ, ਵੀ ਇੱਥੇ ਵੀ ਇੰਨਾ ਸੋਹਣਾ ਗੁਰੂ ਸਾਹਿਬ ਜੀ ਦੇ ਨਿਸ਼ਾਨੀਆਂ, ਗੁਰੂ ਸਾਹਿਬ ਜੀ ਆਪ ਇੱਥੇ ਆਉਣੇ ਚਾਹੀਦੇ ਨੇ, ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਇੱਥੇ ਆਉਣੀਆਂ ਚਾਹੀਦੀਆਂ ਨੇ ਅਤੇ ਇੰਨੇ ਸਤਿਕਾਰ ਨਾਲ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੂੰ ਸਾਰੀ ਕਮੇਟੀ ਅਤੇ ਸਾਰਾ ਪਿੰਡ ਰਲ ਕੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਦੀ ਨਿਸ਼ਾਨੀਆਂ ਦੇ ਇੱਥੇ ਲਿਆ ਕੇ ਗੁਰਦੁਆਰਾ ਸਾਹਿਬ ਵਿੱਚ ਬਿਰਾਜਮਾਨ ਕਰਕੇ ਆਰਾਮ ਨਾਲ ਤਨ ਮਨ ਨਾਲ ਦਰਸ਼ਨ ਕੀਤੇ ਸੰਗਤ ਨੇ ਅਤੇ ਉਹਨਾਂ ਦਾ ਨੂਰ ਚਿਹਰੇ ਤੇ ਆਰਾਮ ਝਲਕ ਰਿਹਾ ਸੀ। ਉਹਨਾਂ ਨੂੰ ਵੀ ਸਾਰੀ ਦੁਨੀਆ ਦਾ ਸੋਨਾ ਪਤਾ ਨਹੀਂ ਕੀ ਕੀ ਕੁਛ ਮਿਲ ਗਿਆ, ਅੱਜ ਹੀ ਇੱਥੇ ਹੀ ਲਾਹਾ ਪ੍ਰਾਪਤ ਹੋ ਗਿਆ।
ਭਾਈ ਸਾਹਿਬ, ਅੱਜ ਵੱਡੇ ਨਗਰ ਕੀਰਤਨ ਦੇ ਦੌਰਾਨ ਜਿਹੜਾ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਸਿੰਘ ਸਭਾ ਗੁਰੂ ਘਰ ਦੇ ਵਿੱਚ ਪਹੁੰਚੀਆਂ ਨੇ, ਤੁਹਾਡੇ ਸਦਕਾ ਸੁਣਨ ਨੂੰ ਮਿਲਿਆ ਵੀ ਇਹ ਬਹੁਤ ਚੰਗਾ ਇੱਕ ਉਪਰਾਲਾ ਦੇਖਣ ਨੂੰ ਮਿਲਿਆ, ਕੀ ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਮੇਰੇ ਖੁਦ ਦੇ ਉਪਰਾਲੇ ਕੋਈ ਨਹੀਂ ਹੈ, ਇਹ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੁੰਦਾ ਹੈ, ਕਿਉਂਕਿ ਕੋਈ ਬੰਦਾ ਇਕੱਲਾ ਇਹ ਕਾਰਜ ਕੋਈ ਵੀ ਨਹੀਂ ਕਰ ਸਕਦਾ, ਚਾਹੇ ਈਵਨ ਕਿ ਘਰ ਦਾ ਵੀ ਕਾਰਜ ਕਿਉਂ ਨਾ ਕਰਨਾ ਪਵੇ, ਉਹਦੇ ਵਿੱਚ ਵੀ ਸਾਥ ਦੀ ਲੋੜ ਹੁੰਦੀ ਹੈ। ਪਰ ਜਿੰਨੀ ਸਾਡੀ ਬੇਨਤੀ ਭਾਈ ਸਾਹਿਬ ਭਾਈ ਜਸਕਰਨ ਸਿੰਘ ਅੰਸ਼ਵੰਸ਼, ਭਾਈ ਰੂਪ ਚੰਦ ਜੀ, ਭਾਈ ਸਾਹਿਬ ਭਾਈ ਭਗਵਾਨ ਸਿੰਘ ਜੀ ਖੋਜੀ, ਗੁਲਾਮ ਹੈਦਰ ਕਾਦਰੀ ਜੀ ਸੰਤ ਸੂਫੀ ਸੰਤ, ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ, ਸਾਨੂੰ ਸਮਾਂ ਬਖਸ਼ਿਆ। ਅਸੀਂ ਇਹਨਾਂ ਦਾ ਦੇਣ ਜ਼ਿੰਦਗੀ ਭਰ ਨਹੀਂ ਦੇ ਸਕਦੇ। ਅੱਜ ਅਸੀਂ ਜਦੋਂ ਦਰਸ਼ਨ ਕਰ ਰਹੇ ਸੀ ਨਾ, ਸਾਡਾ ਇੱਕ ਵੱਖਰਾ ਆਨੰਦ ਬਣਿਆ। ਅਸੀਂ ਮਤਲਬ ਅੰਦਰੋਂ ਤੜਫ ਪੈਦਾ ਹੋ ਰਹੀ ਸੀ ਵੀ, ਔਰ ਅੱਖਾਂ ਦੇ ਵਿੱਚੋਂ ਅੱਜ ਵੀ ਜਲ ਬਖਸ਼ ਵਰਸ ਰਿਹਾ। ਹੁਣ ਵੀ ਅਸੀਂ ਸਮੇਂ ਤੋਂ ਬਾਅਦ ਵੀ ਬਾਤਾਂ ਕਰ ਰਹੀਆਂ, ਵਿਚਾਰਾਂ ਕਰਦੀਆਂ ਵੀ ਸਾਡੇ ਕੋਲੇ ਅਲਫਾਜ਼ ਮੁੱਕ ਜਾਂਦੇ ਨੇ ਵੀ ਅਸੀਂ ਅੱਜ ਜੋ ਆਨੰਦ, ਜੋ ਨਜ਼ਾਰਾ ਇੱਥੇ ਦੇਖਿਆ ਵਾ, ਉਹ ਬਿਨਾਂ ਸਹਿਯੋਗ ਤੋਂ ਸੰਪੂਰਨ ਨਹੀਂ ਹੋ ਸਕਦਾ ਸੀ। ਉਹ ਗੁਰੂ ਸਾਹਿਬ ਨੇ ਸਾਡੇ ਤੋਂ ਸੇਵਾ ਲਈ, ਅਸੀਂ ਧੰਨਤਾ ਦੇ ਯੋਗ ਆ। ਮਹਾਰਾਜ ਦੇ ਅੱਗੇ ਅਰਦਾਸ ਕਰਦੇ ਵੀ ਇਦਾਂ ਦੇ ਉਪਰਾਲੇ ਜਿਹੜੇ ਆ ਸਾਨੂੰ ਬਖਸ਼ਣ ਦਾ ਬਲ ਬਖਸ਼ਣ।
ਤੇ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਵਾਏ ਨੇ, ਕਿਵੇਂ ਦੇਖਦੇ ਹੋ ਵੀ ਨੌਜਵਾਨੀ, ਜਿਵੇਂ ਹੁਣ ਤੁਸੀਂ ਕਹਿ ਰਹੇ ਸੀ ਕਿ ਦੇਖ ਕੇ ਅੱਖਾਂ ਦੇ ਵਿੱਚੋਂ ਜਲ ਵੀ ਵਹਿਣ ਲੱਗ ਪਿਆ ਖੁਸ਼ੀ ਦੇ ਵਿੱਚ, ਕਿਵੇਂ ਦੇਖਦੇ ਵੀ ਹੁਣ ਨੌਜਵਾਨੀ ਦੁਬਾਰਾ ਸਿੱਖੀ ਵੱਲ ਮੋੜਾ ਪਾਏਗੀ, ਵਧੇਗਾ ਜੀ ਪ੍ਰਚਾਰ?
ਇਹ ਇਹ ਬਿਲਕੁਲ ਤੁਹਾਡਾ ਵਾਜਬ ਸਵਾਲ ਹੈ, ਕਿਉਂਕਿ ਦੇਖੋ ਜਿਹੜੀ ਵੀ ਚੀਜ਼ ਕੋਈ ਰਹੁ ਰੀਤ ਸਿੱਖਦਾ ਨਾ ਬੱਚਾ, ਉਹ ਆਪਣੇ ਵਡੇਰਿਆਂ ਤੋਂ ਸਿੱਖਦਾ ਵਾ। ਹੁਣ ਜੇ ਵਡੇਰਿਆਂ ਦੀ ਜਿਹੜੀ ਰਹੁ ਰੀਤਾਂ ਨੂੰ ਆਪਾਂ ਛੱਡ ਦਾਂਗੇ ਤਾਂ ਉਹ ਕਿਤੇ ਨਾ ਕਿਤੇ ਅਸੀਂ ਇਸ ਇਤਿਹਾਸ ਤੋਂ, ਇਸ ਜਿਹੜੀਆਂ ਆਪਣੀਆਂ ਪਾਵਨ ਨਿਸ਼ਾਨੀਆਂ ਤੋਂ ਜਾਂ ਇਤਿਹਾਸਕ ਹਵਾਲਿਆਂ ਤੋਂ ਦੂਰ ਹੋ ਜਾਵਾਂਗੇ ਜੇ ਜਿਹੜੀ ਤੁਸੀਂ ਗੱਲ ਗੱਲ ਕੀਤੀ ਹੈ ਕਿ ਨੌਜਵਾਨ ਪੀੜ੍ਹੀ ਕੀ ਇਹਦੇ ਵਿੱਚ ਕੋਈ ਵਾਧਾ ਹੋਵੇਗਾ, ਆ ਆਪ ਜੀ ਪਿੱਛੇ ਨਜ਼ਰ ਮਾਰ ਸਕਦੇ ਹੋ, ਜਿੰਨੇ ਸਿੰਘ ਨੇ, ਜਿੰਨੇ ਨਗਾਰਿਆਂ ਦੇ ਰੂਪ ਦੇ ਵਿੱਚ, ਨਿਸ਼ਾਨਚੀਆਂ ਦੇ ਰੂਪ ਦੇ ਵਿੱਚ ਕੀਰਤਨੀ ਸਿੰਘ ਸਾਡੇ ਕੋਲ ਇੱਥੇ ਬੱਚੇ ਤਕਰੀਬਨ ਪੰਜਾਹ ਸੱਠ ਬੱਚਿਆਂ ਦੀ ਟੀਮ ਹੈ।
ਜੀ।
ਔਰ ਇਸ ਸ਼ਹਿਰ ਦੇ ਵਿੱਚ ਇਹ ਸਾਡੇ ਆਉਣ ਵਾਲੇ ਭਵਿੱਖ ਨੇ, ਕੌਮ ਦਾ ਭਵਿੱਖ ਨੇ। ਔਰ ਜਿਹੜੇ ਹੁਣ ਤੋਂ ਬਾਣਿਆਂ ਦੇ ਵਿੱਚ ਨੇ, ਹੁਣ ਤੋਂ ਏਡੀ ਰਹਿਣੀ ਦੇ ਵਿੱਚ ਨੇ, ਰਹਿਤ ਦੇ ਵਿੱਚ ਨੇ, ਤਾਂ ਸ਼ਾਇਦ ਮੇਰੇ ਖਿਆਲ ਨਾਲ ਇਹ ਤੋਂ ਵੱਡਾ ਉਪਰਾਲਾ ਹੈ ਨਹੀਂ। ਔਰ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਹੋਰ ਬੱਚੇ ਵੱਧ ਤੋਂ ਵੱਧ ਜੁੜਨ, ਜਿਹਦੇ ਸਦਕਾ ਮਹਾਰਾਜ ਦੀ ਜਿਹੜੀ ਲਾਈਨ ਜੋ ਗੁਰਸਿੱਖੀ ਖੰਡਿਓਂ ਤੇ ਬਰੀਕ ਹੈ ਜਿਹੜੀ ਆ, ਉਹ ਉਹ ਉਹਦਾ ਕੋਈ ਲਾਹਾ ਲੈ ਸਕਣ। ਹੁਣ ਸਾਨੂੰ ਆਮ ਤੌਰ ਤੇ ਤਾਂ ਕਿਹਾ ਜਾਂਦਾ ਵੀ ਗੁਰੂ ਸਾਹਿਬ ਦੇ ਨੇੜੇ ਨਹੀਂ ਜਾਣਾ। ਤੁਸੀਂ ਇਹ ਦੇਖੋ, ਅੱਜ ਗੁਰੂ ਸਾਹਿਬ ਸਾਡੇ ਕੋਲੇ ਚੱਲ ਕੇ ਆਏ ਨੇ, ਦੋਨਾਂ 'ਚ ਕਿੰਨਾ ਫਰਕ ਪੈ ਗਿਆ। ਇਹਦਾ ਮਤਲਬ ਕਿ ਗੁਰੂ ਦੀ ਜਿਹੜੀ ਅਸਲ ਵਿੱਦਿਆ ਸੀਗੀ ਉਹ ਹੋਰ ਸੀ ਸਿੱਖਿਆ, ਤੇ ਸਾਨੂੰ ਜਿਹੜੀ ਅੱਜ ਪੜ੍ਹਾਈ ਜਾ ਰਹੀ ਹੈ ਹੋਰ ਹੈ। ਵੀ ਗੁਰੂ ਸਾਹਿਬ ਦੇ ਨੇੜੇ ਨਹੀਂ ਜਾਣਾ, ਗੁਰੂ ਸਾਹਿਬ ਆਪ ਚੱਲ ਕੇ ਸਿੱਖਾਂ ਨੂੰ ਦਰਸ਼ਨ ਦੇਣ ਗਏ ਨੇ। ਚਾਰ ਉਦਾਸੀਆਂ ਗੁਰੂ ਨਾਨਕ ਸਾਹਿਬ ਨੇ ਕੀਤੀਆਂ, ਹਰ ਇੱਕ ਗੁਰੂ ਸਾਹਿਬ ਨੇ ਭਰਮਣ ਕੀਤਾ ਅਲੱਗ-ਅਲੱਗ ਜਗ੍ਹਾ ਤੇ ਜਾ ਕੇ। ਤੇ ਜੇ ਉਹ ਜੋੜਨ ਵਾਸਤੇ ਸੀ, ਅੱਜ ਵੀ ਅਸੀਂ ਉਹੀ ਉਪਰਾਲੇ ਦੇ ਤਹਿਤ ਇਹ ਜਿਹੜਾ ਸਮਾਗਮ ਲਿਖਿਆ ਸੀ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਸੇਧ ਮਿਲੇ। ਔਰ ਸਾਨੂੰ ਉਮੀਦ ਹੈ ਵੀ ਜਿੰਨੇ ਬੱਚੇ ਹੁਣ ਜੁੜੇ ਨੇ ਚਾਲੀ ਪੰਜਾਹ, ਇਹਨਾਂ ਤੋਂ ਅੱਗੇ ਆਉਣ ਵਾਲੇ ਸਮੇਂ 'ਚ ਅਗਰ ਦੁਬਾਰਾ ਸਾਨੂੰ ਭਾਈ ਸਾਹਿਬ ਉਹਨਾਂ ਵੱਲੋਂ ਮੌਕਾ ਮਿਲਿਆ, ਅਸੀਂ ਇਹੀ ਬੱਚਾ ਸੌ ਦੇ ਕਰੀਬ ਇੱਥੇ ਤਿਆਰ ਬਰ ਤਿਆਰ ਰੱਖਾਂਗੇ, ਸਾਨੂੰ ਇਹ ਸੇਵਾ ਦਾ ਮੌਕਾ ਬਖਸ਼ਣ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਦੇਖਿਆ ਕਿ ਅ, ਭਾਈ ਸਾਹਿਬ ਭਾਈ ਜਸਕਰਨ ਸਿੰਘ ਜੀ ਦੇ ਵੱਲੋਂ ਬੇਨਤੀ ਵੀ ਕੀਤੀ ਗਈ ਹੈ ਕਿ ਨੌਜਵਾਨ ਪੀੜ੍ਹੀ ਕਿਤੇ ਨਾ ਕਿਤੇ ਜੋ ਸਿੱਖੀ ਤੋਂ ਦੂਰ ਹੁੰਦੀ ਜਾ ਰਹੀ ਹੈ, ਉਹ ਦੁਬਾਰਾ ਇਹਨਾਂ ਗੁਰੂ ਸਾਹਿਬ ਦੀਆਂ ਪਾਵਨ ਤੇ ਪਵਿੱਤਰ ਨਿਸ਼ਾਨੀਆਂ ਨੂੰ ਦੇਖ ਕੇ ਦੁਬਾਰਾ ਤੋਂ ਮੁੜ ਤੋਂ ਸਿੱਖੀ ਦੇ ਵੱਲ ਮੋੜਾ ਪਾਉਣਾ ਸ਼ੁਰੂ ਕਰ ਚੁੱਕੀ ਹੈ। ਤੇ ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਦੀਆਂ ਜੋ ਨਿਸ਼ਾਨੀਆਂ ਨੇ, ਅੱਜ ਖੁਦ ਸਿੰਘ ਸਭਾ ਗੁਰੂ ਘਰ ਅਹਿਮਦਗੜ੍ਹ ਵਿਖੇ ਆਈਆਂ ਨੇ ਤੇ ਸੰਗਤਾਂ ਦੇ ਵੱਲੋਂ ਭਾਰੀ ਉਤਸ਼ਾਹ ਦੇ ਨਾਲ ਇੱਕ ਵੱਡੇ ਅ, ਨਗਰ ਕੀਰਤਨ ਦੇ ਦੌਰਾਨ ਜਿਹੜੀਆਂ ਗੁਰੂ ਸਾਹਿਬ ਦੇ ਵਿੱਚ ਵਿੱਚ ਇੱਥੇ ਗੁਰੂ ਘਰ ਦੇ ਵਿੱਚ ਪਹੁੰਚਦੀਆਂ ਕੀਤੀਆਂ ਗਈਆਂ ਸੀ ਤੇ ਅ, ਸੰਗਤਾਂ ਨੂੰ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਕਰਵਾ ਕੇ ਨਿਹਾਲ ਕੀਤਾ ਗਿਆ। ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨੀ ਵੀ ਮੁੜ ਤੋਂ ਸਿੱਖੀ ਦੇ ਵੱਲ ਇਹ ਨਿਸ਼ਾਨੀਆਂ ਦੇਖ ਕੇ ਫੇਰਾ ਜ਼ਰੂਰ ਪਾਏਗੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਪਬਲਿਕ ਵੌਇਸ ਲਈ ਮੈਂ ਪ੍ਰਕਾਸ਼ ਸ਼ਰਮਾ।